America ਨੇ ਸਟੂਡੈਂਟ ਵੀਜ਼ਾ ਇੰਟਰਵਿਊਜ਼ ਬੰਦ ਕਰ ਦਿੱਤੀਆਂ ਸੀ ਕਿਉਂਕਿ ਰੌਲਾ ਬਹੁਤ ਲੰਬਾ ਸੀ ਕਿ ਜਿੱਥੇ ਸਟੂਡੈਂਟ ਨੇ ਜਿਹਨਾਂ ਜਿਹਨਾਂ ਯੂਨੀਵਰਸਿਟੀਆਂ ਦੇ ਵਿੱਚ, ਹਾਰਵਰਡ ਦੇ ਨਾਲ ਕਿੰਨਾ ਰੌਲਾ ਪਿਆ ਕਿ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਨਿਆਣੇ ਪੜ੍ਹਨ ਬਾਹਰੋਂ ਆਉਂਦੇ ਆ, ਬਾਹਰੋਂ ਆ ਕੇ ਇੱਥੇ ਆ ਕੇ ਅਮਰੀਕਾ ਦੇ ਖਿਲਾਫ ਹੀ ਬੋਲਦੇ ਆ, ਧਰਨੇ ਮੁਜ਼ਾਹਰੇ ਕਰਦੇ ਆ, ਕਈ ਫੜੇ ਵੀ, ਗ੍ਰਿਫਤਾਰ ਹੋਏ, ਯੂਨੀਵਰਸਿਟੀਆਂ ਦੀ ਫੰਡਿੰਗ ਬੰਦ ਕੀਤੀ, ਬਹੁਤ ਕੁਛ ਹੋਇਆ ਕਿਉਂਕਿ ਯੂਨੀਵਰਸਿਟੀਆਂ ਦੀ ਸੈਂਟਰ ਸਰਕਾਰ ਦੇ ਨਾਲ ਬਣਦੀ ਨਹੀਂ। ਕੇਂਦਰ ਸਰਕਾਰ ਨੂੰ, ਫੈਡਰਲ ਸਰਕਾਰ ਨੂੰ, ਟਰੰਪ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਜਿਹੜੀਆਂ ਇਹ ਯੂਨੀਵਰਸਿਟੀਆਂ ਨੇ ਇਹ ਐਂਟੀ ਸਮੈਟਿਕ ਜਾਂ ਐਂਟੀ ਅਮਰੀਕਨ ਜਾਂ ਉਹਨਾਂ ਲੋਕਾਂ ਦੇ ਹੱਕ ਵਿੱਚ ਗੱਲ ਕਰਦੀਆਂ ਜਿਨ੍ਹਾਂ ਨੂੰ ਅਮਰੀਕਾ ਅੱਤਵਾਦੀ ਕਹਿੰਦਾ, ਉਹਨਾਂ ਜਥੇਬੰਦੀਆਂ ਦੇ ਹੱਕ 'ਚ ਬੋਲਦੀਆਂ, ਫਿਰ ਕਿਉਂ ਨਾ ਇਹਨਾਂ ਨੂੰ ਆਉਣਾ ਹੀ ਬੰਦ ਕਰ ਦਿੱਤਾ ਜਾਵੇ। ਅਮਰੀਕਾ ਦੇ ਵਿੱਚ ਆ ਕੇ ਇਹਨਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਕੇ ਅਮਰੀਕਾ ਨੂੰ ਹੀ ਇਹ ਉਲਟ ਜਿਹੜੇ ਅਮਰੀਕਾ ਨੂੰ ਜਿਨ੍ਹਾਂ ਨੂੰ ਦੁਸ਼ਮਣ ਕਹਿ ਰਿਹਾ ਉਹਨਾਂ ਦੇ ਹੱਕ ਵਿੱਚ ਬੋਲ ਰਿਹਾ, ਵੀ ਕਿਉਂ ਨਾ ਇਹਨਾਂ ਦੇ ਉੱਤੇ ਸਖਤੀ ਕਰ ਦਿੱਤੀ ਜਾਵੇ। ਇਹਨਾਂ ਨੇ ਸਾਰੇ ਇਹ ਬੰਦ ਕਰ ਦਿੱਤੇ ਸੀ, ਵੀਜ਼ੇ ਵੀ ਕੈਂਸਲ ਕਰ ਦਿੱਤੇ, ਕਈ ਕੁਝ ਕੀਤਾ, ਫਿਰ ਬਾਅਦ ਦੇ ਵਿੱਚ ਬੜੇ ਮਸਲੇ ਸਾਹਮਣੇ ਆਏ। ਇਹਨਾਂ ਨੇ ਇੰਟਰਵਿਊਜ਼ ਬੰਦ ਕਰਤੇ ਸੀ ਵੀ ਅਸੀਂ ਆਉਣ ਹੀ ਨਹੀਂ ਦੇਣਾ ਕੋਈ ਬਾਹਰੋਂ। ਹੁਣ ਇਹਨਾਂ ਨੇ ਉਹ ਜਿਹੜਾ ਟੈਂਪਰੇਰੀ ਪੌਜ਼ ਸੀ ਉਹ ਚੱਕ ਦਿੱਤਾ, ਇਹਨਾਂ ਨੇ ਕਿਹਾ ਵੀ ਤੁਸੀਂ ਆ ਜਾਓ। ਪਰ ਕੀਤਾ ਇਹਦੇ 'ਚ ਇਹ ਆ, ਜਿਹੜੇ ਸੋਸ਼ਲ ਮੀਡੀਆ ਦੇ ਰੂਲਸ ਨੇ ਉਹ ਸਖਤ ਕਰ ਦਿੱਤੇ। ਸਾਰੀਆਂ ਸਟੂਡੈਂਟ ਵੀਜ਼ਾ ਐਪਲੀਕੈਂਟ ਨੂੰ ਹੁਣ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਪਊਗਾ ਅਮਰੀਕਨ ਅਫੀਸ਼ੀਅਲਸ ਦੇ ਉੱਤੇ, ਜੇ ਉਹ ਐਂਟੀ ਅਮਰੀਕਨ ਕੰਟੈਂਟ ਨੂੰ ਚੈੱਕ ਕਰ ਸਕਣ ਕਿ ਕਿਤੇ ਇਹਨਾਂ ਨੇ ਕੋਈ ਅਮਰੀਕਾ ਦੇ ਖਿਲਾਫ ਕੰਟੈਂਟ ਤਾਂ ਨਹੀਂ ਸੋਸ਼ਲ ਮੀਡੀਆ ਦੇ ਉੱਤੇ ਪਾਇਆ। ਸੋ ਇਹ ਇੱਕ ਬਹੁਤ ਵੱਡਾ ਸਟੈਪ ਆ। ਦੂਜੀ ਗੱਲ ਆ, ਇਹ ਹਰ ਕਿਸਮ ਦੇ ਸਟੂਡੈਂਟ ਵੀਜ਼ੇ ਲਈ ਅਪਲਾਈ ਹੋਊਗਾ। ਇਹ ਜਿਹੜਾ ਰੂਲ ਆ, ਇਹਦੇ ਨਾਲ ਸਟੂਡੈਂਟ ਵੀਜ਼ਾ ਜਿਵੇਂ ਐਕੈਡੈਮਿਕ ਆ, F visa, vocational M visa ਜਾਂ ਕਲਚਰਲ ਐਕਸਚੇਂਜ ਪ੍ਰੋਗਰਾਮ ਦਾ ਜੇ ਵੀਜ਼ਾ ਹੈ ਨਾ, ਸਾਰਿਆਂ ਦੇ ਉੱਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਚੀਜ਼ ਅਪਲਾਈ ਹੋਊਗੀ। ਸੋ ਉਹ ਕੰਟੈਂਟ ਦੇਖ ਰਹੇ ਆ, ਜਿਹੜਾ ਵੀਜ਼ਾ ਆਫੀਸਰ ਆ ਉਹ ਦੇਖੂਗਾ ਕਿ ਕੋਈ ਜਿਹੜਾ ਜਿਹੜੀ ਐਪਲੀਕੈਂਟ ਨੇ ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ ਕੀਤੀ ਕਿ ਉਹ ਕਿਤੇ ਅੱਤਵਾਦ ਦੀ ਸਪੋਰਟ ਤਾਂ ਨਹੀਂ ਕਰਦਾ, ਕਿਤੇ ਉਹ ਹੇਟ ਸਪੀਚ ਦੀ ਤਾਂ ਨਹੀਂ ਉਹਦੇ ਵਿੱਚ ਕੋਈ ਗੱਲ ਹੋਈ, ਜਾਂ ਐਂਟੀ ਸਮੈਟਿਜ਼ਮ ਦੀ ਤਾਂ ਨਹੀਂ ਕੋਈ ਗੱਲ ਹੋਈ, ਜਾਂ ਕੋਈ ਜਿਹੜਾ ਹੌਸਟਾਈਲ ਆ ਜਿਹੜਾ ਉਹ ਜਿਹੜੀਆਂ ਕੋਈ ਇਦਾਂ ਦੀ ਗੱਲਬਾਤ ਅਮਰੀਕਾ ਦੀਆਂ ਕਦਰਾਂ ਕੀਮਤਾਂ ਦੇ ਖਿਲਾਫ ਤਾਂ ਨਹੀਂ ਉਹ ਕੁਝ ਕਰ ਰਿਹਾ, ਅਮਰੀਕਾ ਦੇ ਲੋਕਾਂ ਦੇ ਖਿਲਾਫ ਤਾਂ ਨਹੀਂ ਕੁਝ ਲਿਖ ਰਿਹਾ ਉਹਦੇ ਉੱਤੇ। ਸੋ ਜੇ ਲਿਖ ਰਿਹਾ ਤਾਂ ਉਹਦਾ ਅਮਰੀਕਾ ਆਉਣਾ ਔਖਾ। ਜਿਹੜੇ ਪ੍ਰਾਈਵੇਟ ਅਕਾਊਂਟ ਨੇ ਉਹਨਾਂ ਦੇ ਉੱਤੇ ਜ਼ਿਆਦਾ ਅਸਰ ਪੈ ਸਕਦਾ। ਜੇ ਕੋਈ ਐਪਲੀਕੈਂਟ ਇਹ ਕਹਿੰਦਾ ਵੀ ਮੈਂ ਨਹੀਂ ਦਿੰਦਾ ਜੀ ਆਪਣਾ ਸੋਸ਼ਲ ਮੀਡੀਆ, ਮੇਰਾ ਇਹ ਪ੍ਰਾਈਵੇਟ ਆ, ਮੈਂ ਪਬਲਿਕ ਨਹੀਂ ਕਰਨਾ, ਜਾਂ ਆਪਣੀਆਂ ਕੋਈ ਪੋਸਟਾਂ ਹਾਈਡ ਕਰ ਲਵੇ, ਉਹਨੂੰ ਇੱਕ ਡਿਸਓਨੈਸਟੀ ਵਜੋਂ ਦੇਖਿਆ ਜਾਊਗਾ ਤੇ ਉਹਦੇ ਨਾਲ ਸਿੱਧਾ ਸਿੱਧਾ ਵੀਜ਼ਾ ਡਿਨਾਈ ਹੋ ਸਕਦਾ, ਤੁਹਾਨੂੰ ਵੀਜ਼ਾ ਇਹਨਾਂ ਨੇ ਨਹੀਂ ਦੇਣਾ। ਅੱਛਾ, ਇਹ ਜਿਹੜੀਆਂ ਰੂਲ ਹੁਣ ਇਹਨਾਂ ਨੇ ਨਵਾਂ ਕੀਤਾ, ਇਹ ਨਹੀਂ ਕਿ ਕੱਲ੍ਹ ਤੁਸੀਂ ਅਪਲਾਈ ਕਰੋ ਤੁਹਾਡੇ ਤੇ ਲਾਗੂ ਹੋਣਾ, ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਤੇ ਵੀ ਲਾਗੂ ਆ। ਇਹ ਕਰੰਟ ਐਪਲੀਕੇਸ਼ਨਸ ਇਸ ਵੇਲੇ ਚੱਲ ਰਹੀਆਂ, ਜਿਹੜੇ ਆਲਰੇਡੀ ਜਾਂ ਜਿਨ੍ਹਾਂ ਦੀ ਇੰਟਰਵਿਊ ਹੋ ਗਈਆਂ, ਜਾਂ ਇੱਥੋਂ ਤੱਕ ਕਿ ਜਿਨ੍ਹਾਂ ਦੀ ਅਪਰੂਵਲ ਵੀ ਹੋ ਗਈ ਆ, ਉਹਨਾਂ ਨੂੰ ਵੀ ਸੋਸ਼ਲ ਮੀਡੀਆ ਚੈੱਕ ਦੇ ਥਰੂ ਲੰਘਣਾ ਪਊਗਾ। ਤਾਂ ਤੁਹਾਡਾ ਵੀਜ਼ਾ ਜੇ ਆ ਵੀ ਗਿਆ, ਫਿਰ ਵੀ ਤੁਹਾਨੂੰ ਹੁਣ ਇਸ ਨਿਯਮ ਤੋਂ ਬਾਅਦ ਉਸ ਉਸ ਸੋਸ਼ਲ ਮੀਡੀਆ ਚੈੱਕ ਦੇ ਥਰੂ ਲੰਘਣਾ ਪਊਗਾ। ਹੁਣ ਹੋਊਗਾ ਕੀ ਇਹਦੇ ਨਾਲ? ਜਿਹੜੀਆਂ ਐਮਬੈਸੀਆਂ ਆ, ਜਿਹੜੇ ਇਹਨਾਂ ਦੇ ਦੂ ਹੈਗੇ ਆ, ਉਹ ਦੂਤਾਵਾਸ ਜਿਹਨੂੰ ਕਹਿੰਦੇ ਆ, ਉਹ ਥੋੜ੍ਹੀਆਂ ਐਪਲੀਕੇਸ਼ਨ ਦੇਖ ਸਕਣਗੇ, ਕਿਉਂਕਿ ਇਕੱਲੇ ਇਕੱਲੇ ਦਾ ਸੋਸ਼ਲ ਮੀਡੀਆ ਚੈੱਕ ਕਰਨਾ ਟਾਈਮ ਤੇ ਲੱਗਣਾ ਹੀ ਹੈ। ਹੁਣ ਉਹਨਾਂ ਕੋਲ ਐਪਲੀਕੇਸ਼ਨ ਥੋੜ੍ਹੀਆਂ ਦੇਖਣ ਦੇ ਯੋਗ ਹੋਣਗੇ ਉਹ। ਜਿਹੜੇ ਐਜੂਕੇਸ਼ਨ ਲੀਡਰ ਨੇ, ਐਕਸਪਰਟ ਨੇ, ਉਹ ਇਸ ਗੱਲ ਦੀ ਆਲੋਚਨਾ ਕਰ ਰਹੇ। ਉਹ ਕਹਿੰਦੇ ਵੀ ਇਹਦੇ ਨਾਲ ਤਾਂ ਸਟੂਡੈਂਟ ਡਿਸਕਰੇਜ ਹੋ ਜਾਣਗੇ, ਅਮਰੀਕਾ ਕਿਸੇ ਨੇ ਪੜ੍ਹਨ ਹੀ ਨਹੀਂ ਆਉਣਾ। ਅਮਰੀਕਾ ਦੇ ਸਕੂਲਾਂ ਦੇ ਵਿੱਚ, ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਗਿਣਤੀ ਘਟ ਜੂਗੀ। ਸੋ ਦੂਜਾ ਇਹ ਆ ਕਿ ਫੇਅਰਨੈਸ ਕਿੱਥੇ ਆ? ਚਿੰਤਾ ਇਹ ਆ ਕਿ ਜਿਹੜੇ ਉਹਨਾਂ ਨੂੰ ਅਨਫੇਅਰਲੀ ਵੀ ਤੇ ਜੱਜ ਕੀਤਾ ਜਾ ਸਕਦਾ। ਕਿਸੇ ਦੀ ਕੋਈ ਪੁਰਾਣੀ ਪੋਸਟ ਹੋ ਸਕਦੀ, ਕਿਸੇ ਨੇ ਕੋਈ ਸੋਸ਼ਲ ਮੀਡੀਆ ਪੋਸਟ ਨੂੰ ਗਲਤ ਸਮਝਿਆ ਜਾ ਸਕਦਾ, ਮਿਸ ਅੰਡਰਸਟੈਂਡਿੰਗ ਹੋ ਸਕਦੀ ਹੈ। ਸੋ ਨਵਾਂ ਰੂਲ ਜਿਹੜਾ ਉਹ ਦੋ ਐਗਜ਼ੀਕਿਊਟਿਵ ਆਰਡਰਸ ਨੇ ਰਾਸ਼ਟਰਪਤੀ ਟਰੰਪ ਦੇ। ਇੱਕ ਹੈਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਖਤਰਨਾਕ ਬਾਹਰਲੇ ਤੱਤ ਨੇ, ਫੋਰਨ ਡੇਂਜਰਸ ਫੋਰਨ ਐਕਟਰਸ ਜਿਹਨੂੰ ਕਹਿੰਦੇ ਆ, ਤੇ ਦੂਜਾ ਜਿਹੜਾ ਐਂਟੀਸਮੈਟਿਜ਼ਮ ਦੇ ਨਾਲ ਜਿਹੜਾ ਲੜਾਈ ਆ, ਉਹ ਜਿਹੜੇ ਐਗਜ਼ੀਕਿਊਟਿਵ ਆਰਡਰਸ ਨੇ ਉਹਨਾਂ ਦੇ ਤਹਿਤ ਇਹ ਫੈਸਲਾ ਲਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਖਤੀ ਹੋਰ ਜ਼ਿਆਦਾ ਹੋਣੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।